ਜੇ ਜਿਗਰੇ ਵਿੱਚ ਖੂਨ ਖੋਲਦਾ, ਜੇ ਜਿਗਰੇ ਵਿੱਚ ਖੂਨ ਖੋਲਦਾ, ਚੰਗੇ ਰਾਹੇ ਲਾਓ। ਸੇਵਾ ਕਰੋ ਮਨੁੱਖਤਾ ਦੀ ਤੇ ਰੱਬ ਦਾ ਸ਼ੁਕਰ ਮਨਾਓ, ਤੇ ਰੱਬ ਦਾ ਸ਼ੁਕਰ ਮਨਾਓ। ਜਿਹੜੀ ਲੀਹ ਤੋਂ ਲੱਥ ਗਏ ਗੱਭਰੂ, ਜਿਹੜੀ ਲੀਹ ਤੋਂ ਲੱਥ ਗਏ ਗੱਭਰੂ, ਉਹਨਾਂ ਲੀਹਾਂ ਤੇ ਚੜ੍ਹੀਏ। ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ, ਆਓ ਖੂਨ ਦਾਨ ਕਰੀਏ, ਆਓ ਮਹਾਦਾਨ ਕਰੀਏ। ਤੰਦਰੁਸਤੀ ਜਿਹਾ ਧਨ ਨਾ ਕੋਈ, ਲੱਖਾਂ ਹੋਣ ਸੁਗਾਤਾਂ, ਭਾਵੇਂ ਲੱਖਾਂ ਹੋਣ ਸੁਗਾਤਾਂ।
ਭਾਵੇਂ ਲੱਖਾਂ ਹੋਣ ਸੁਗਾਤਾਂ।
ਜੱਗ ਤੇ ਜੀਵਨ ਜਿਉਣ ਵਾਲਿਓ, ਇਹ ਕੁਦਰਤ ਦੀਆਂ ਦਾਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ ਗਰੀਬ ਦਾ ਮੂੰਹ ਗੁਰੂ ਦੀ ਸੰਸਥਾ ਜਨੋਹਾ ਸਮਾਜ ਸੇਵਾ ਨਿਭਾ ਰਹੀ ਹੈ। ਅੱਜ ਪਿੰਡ ਮੁੱਖਲਿਆਣੇ ਵਿਖੇ ਗੁਰਦੁਆਰਾ ਅੰਗੀਠਾ ਸਾਹਿਬ ਵਿੱਚ ਪੈਂਤੀਵਾਂ ਖੂਨਦਾਨ ਕੈਂਪ ਗਰੀਬ ਦਾ ਮੂੰਹ ਗੁਰੂ ਸੰਸਥਾ ਅਜਨੋਹਾ ਅਤੇ ਸ਼ਹੀਦ ਭਗਤ ਸਿੰਘ ਸੇਵਾਵਾਂ ਕਲੱਬ ਮੁਖੜੀਆਂ ਵੱਲੋਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਆਪਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਖੂਨਦਾਨ ਕਰੋ। ਖੂਨਦਾਨ ਨਾਲ ਕਰਨ ਨਾਲ ਆਪਾਂ ਕਿਸੇ ਦੀ ਆਪਾਂ ਜਾਨ ਬਚਾ ਸਕਦੇ ਹਾਂ ਜੀ। ਖੂਨਦਾਨ ਮਹਾਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।